ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ, ਹਨਾ।
ਤੇ ਮੈਡਮ ਤੋਂ ਕੋਈ ਨਹੀਂ ਕਰਵਾਇਆ, ਤਾਂ ਉਹਦੇ ਵਿੱਚ ਸਾਨੂੰ ਉਹ ਅਨੁਸੂਚਿਤ ਸ਼ਬਦ ਵੀ ਬੋਲਦੀ ਰਹੀ ਹੈ ਬੈਠ ਕੇ। ਪਹਿਲਾਂ ਤਾਂ ਉਹਦੇ ਅੰਦਰ ਪੱਟੀ ਰੱਖੀ ਗਈ, ਜਿਉਂਦੀ ਤੀ ਉਹ, ਉਸ ਟਾਈਮ ਵੀ ਅਸੀਂ ਗੇੜੇ ਲਾਉਂਦੇ ਰਹੇ ਤੇ ਹੁਣ ਉਹਦੀ ਡੈਥ ਹੋ ਗਈ, ਹਰ ਵੀ ਕੋਈ ਪਰਚਾ ਦਰਜ ਨਹੀਂ ਹੋ ਰਿਹਾ, ਕੋਈ ਸਾਡੀ ਪੁੱਛ ਪੜਤਾਲ ਨਹੀਂ।
ਇਹ ਲੜਕੀ ਦੀ ਮੌਤ ਹੋਈ ਹੈ, ਇਹਦਾ ਅਸਲੀ ਕਾਰਨ ਅਮਨਪ੍ਰੀਤ ਕੌਰ ਖੰਗੂੜਾ ਹੈ। ਇਹਨਾਂ ਨੇ ਸਾਡੇ ਤੋਂ ਪੱਤਰਕਾਰ ਭਰਾਵਾਂ ਨੇ ਮਸਲਾ ਇਹਨਾਂ ਦਾ ਮੁੱਦਾ ਚੁੱਕਿਆ ਤਾਂ ਉਹਨਾਂ ਨੂੰ ਇਹਦੇ ਗੁੰਡਿਆਂ ਨੇ ਉੱਥੇ ਕੁੱਟਿਆ ਨੇ ਆਪਣੇ ਦਫ਼ਤਰ ਬੁਲਾ ਕੇ, ਤੇ ਬਾਕੀ ਉਹਨਾਂ ਤੇ ਪਰਚਾ ਕਰਾਤਾ ਉਲਟਾ। ਇਹ ਬਹੁਤ ਗੈਂਗ ਹੈ ਜੀ, ਬੱਚੇ ਵੀ ਇਹ ਵੇਚਣ ਦਾ ਕੰਮ ਕਰਦੀ ਹੈ।
ਸ਼ਿਕਾਇਤ ਕੀਤੀ ਹੈ?
ਉਸ ਤੋਂ ਬਾਅਦ ਜੀ ਅਸੀਂ ਹੈਲਥ ਮਿਨਿਸਟਰ ਨੂੰ ਵੀ ਇੱਕ ਮਤਲਬ ਚਿੱਠੀ ਪਾਈ ਹੈ ਤੇ ਸੀਐਮਓ ਨੂੰ ਇਸ ਨੂੰ ਪਾਈ, ਐਸਐਮਓ ਨੂੰ ਵੀ ਪਾਈ ਹੈ ਤੇ ਐਸਐਸਪੀ ਦਫ਼ਤਰ ਤੇ sangrur ਨੂੰ ਵੀ ਮਿਲੇ।
ਕਦੋਂ ਜਾ ਜਾ ਕੇ?
ਉਹ ਜੀ ਮਿਲੇ ਤੇ ਸੀ ਪੰਜ ਛੇ ਚੌਵੀ ਨੂੰ ਮਿਲੇ।
ਐਸਐਸਪੀ?
ਐਸਐਸਪੀ ਨੂੰ।
ਫਿਰ ਉੱਤੇ ਕਾਰਵਾਈ ਕੀ ਹੋਈ?
ਉਹਨਾਂ ਨੇ ਜੀ ਇੱਕ ਕੋਈ ਕਾਰਵਾਈ ਨਹੀਂ ਹੋਈ। ਇੱਕ ਕੋਈ ਅਹ, ਉਹਨਾਂ ਨੇ ਫੋਨ ਕੀਤਾ, ਪਤਾ ਨਹੀਂ ਕੋਈ ਅਫਸਰ ਦਾ ਗੱਲਬਾਤ ਕੀਤੀ ਹੈ ਉਹਨਾਂ ਨੇ। ਇੱਕ ਇੱਕ ਉਸਨੇ ਸਿਵਲ ਸਰਜਨ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਨੂੰ ਬੋਰਡ ਬਿਠਾ ਕੇ ਉਹ ਮੀਟਿੰਗਾਂ ਕਰਾਉਂਦੇ ਰਹੇ, ਪਰ ਉਹਦੀ ਸਾਨੂੰ ਅੱਜ ਤੱਕ ਕੋਈ ਰਿਪੋਰਟ ਨਹੀਂ ਮਿਲੀ ਕਲੀਅਰ ਵੀ ਇਹਦੇ ਤੇ ਕੀ ਫੈਸਲਾ ਹੋਇਆ, ਕੀ ਨਹੀਂ ਹੋਇਆ। ਸਾਥੋਂ ਜਿੰਨੇ ਕਾਗਜ਼ੀ ਕਾਰਵਾਈ ਉਹਨਾਂ ਨੇ ਪੂਰੇ ਕਰਾਏ ਨੇ ਤੇ ਮੈਡਮ ਤੋਂ ਕੋਈ ਨਹੀਂ ਕਰਵਾਇਆ, ਤਾਂ ਉਹਦੇ ਵਿੱਚ ਸਾਨੂੰ ਉਹ ਅਨੁਸੂਚਿਤ ਸ਼ਬਦ ਵੀ ਬੋਲਦੀ ਰਹੀ ਹੈ ਬੈਠ ਕੇ। ਹਾਂ।
ਹੁਣ ਘਰ ਦੇ ਤੁਹਾਡੇ?
ਘਰ ਦੇ ਜੀ ਉਹਨਾਂ ਦੀ ਹੁਣ ਅਹ, ਮਤਲਬ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਦਸ ਤਰੀਕ ਨੂੰ ਜੀ ਉਹਨਾਂ ਦੀ ਡੈਥ ਹੋ ਗਈ।
ਅੱਜ ਐਸਐਸਪੀ ਵੀ ਜਾ ਕੇ ਆਏ, ਉਹਨਾਂ ਨੇ ਕਿਹਾ।
ਅੱਜ ਐਸਐਸਪੀ ਲਵੇ ਗਏ ਦੀ ਜੀ, ਉਹਨਾਂ ਨੇ ਇੱਕ ਨਾਲ ਦੇ ਅਫਸਰ ਪੀ ਡੀ ਕੇ ਨੂੰ ਕੋਈ ਉਹ ਕਰੇਗਾ ਮਾਰਕ, ਉਹਨੇ ਸਾਨੂੰ ਭਰੋਸਾ ਦਵਾਇਆਗਾ ਵੀ ਇਹਦੇ ਉੱਤੇ ਹਫਤੇ ਦੇ ਅੰਦਰ ਅੰਦਰ ਕਾਰਵਾਈ ਹੋਊ, ਤੇ ਉਹਦਾ ਹਰੇ ਪਤਾ ਨਹੀਂ ਹੋਊ, ਪਤਾ ਨਹੀਂ ਹੋਊ, ਇਹ ਗਾਂ ਦੇਖੀ।
ਜਿਹੜਾ ਸਿਹਤ ਵਿਭਾਗ ਨੇ ਬੋਰਡ ਬਿਠਾਇਆ ਸੀਗਾ, ਉਹਦੀ ਕੋਈ ਰਿਪੋਰਟ ਆਈ ਹੈ?
ਹਾਂਜੀ, ਉਹਦੀ ਰਿਪੋਰਟ ਨਹੀਂ ਜੀ ਆਈ ਸਾਨੂੰ। ਉਹਨਾਂ ਨੇ ਲਾਸਟ ਮੀਟਿੰਗ ਤੇ ਇਹ ਆਖਿਆ ਸੀ ਵੀ ਜੋ ਮੀਟਿੰਗਾਂ ਦੀਆਂ ਕਾਰਵਾਈ, ਕਾਗਜ਼ੀ ਕਾਰਵਾਈ ਉਹ ਸਾਰੀ ਪੂਰੀ ਹੋ ਗਈ, ਹੁਣ ਤੁਹਾਨੂੰ ਉਰੇ ਆਉਣ ਦੀ ਕੋਈ ਲੋੜ ਨਹੀਂ, ਇਹ ਸਾਡਾ ਕੰਮ ਹੈ। ਤਾਂ ਉਸ ਤੋਂ ਬਾਅਦ ਅੱਜ ਤੱਕ ਸਾਨੂੰ ਉਹਦੀ ਕੋਈ ਰਿਪੋਰਟ ਨਹੀਂ ਦਿੱਤੀ।
ਕਿਹਨੇ ਕਿਹਾ ਸੀ ਇਹ?
ਇਹ ਸਿਵਲ ਸਰਜਨ ਨੇ ਵੀ ਸਾਨੂੰ ਭਰੋਸਾ ਦਵਾਇਆ ਤੇ ਜੋ ਬੋਰਡ ਬਿਠਾਇਆ ਸੀ ਪਟਿਆਲੇ ਤੋਂ ਸਿਵਲ ਸਰਜਨ ਆਇਆ ਸੀ, ਕੋਈ ਮੁੱਖ ਅਫਸਰ ਬਣਾਇਆ ਸੀ ਉਹਨਾਂ ਨੇ, ਉਹਨੇ ਵੀ ਸਾਨੂੰ ਕਿਹਾ ਸੀ।
ਅੱਛਾ, ਹੁਣ ਅੱਜ ਐਸ ਐਸ ਪੀ ਕੋਲੇ ਕੀ ਕਰਨ ਵਾਸਤੇ ਆਏ ਤੇ ਆਪਾਂ?
ਉਹੀ ਗੱਲ ਦੱਸੀ ਹੈ ਜੀ ਐਸਐਸਪੀ ਨੂੰ ਵੀ ਅੱਜ ਤੱਕ ਪਹਿਲਾਂ ਤਾਂ ਉਹਦੇ ਅੰਦਰ ਪੱਟੀ ਰੱਖੀ ਗਈ, ਜਿਉਂਦੀ ਤੀ ਉਹ, ਉਸ ਟਾਈਮ ਵੀ ਅਸੀਂ ਗੇੜੇ ਲਾਉਂਦੇ ਰਹੇ ਤੇ ਹੁਣ ਉਹਦੀ ਡੈਥ ਹੋ ਗਈ, ਹਰ ਵੀ ਕੋਈ ਪਰਚਾ ਦਰਜ ਨਹੀਂ ਹੋ ਰਿਹਾ, ਕੋਈ ਸਾਡੀ ਪੁੱਛ ਪੜਤਾਲ ਨਹੀਂ ਹੋ ਰਹੀ।
ਫਿਰ ਹੁਣ ਅਗਲੀ ਕੀ ਕਾਰਵਾਈ ਹੈ ਤੁਹਾਡੀ?
ਅਗਲੀ ਕਾਰਵਾਈ ਇਹੀ ਹੈ ਜੀ, ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਇੱਕ ਹਫ਼ਤੇ ਦਾ, ਹਫ਼ਤੇ ਬਾਅਦ ਅਸੀਂ ਫਿਰ ਜੇ ਨਾ ਉਹਨਾਂ ਨੇ ਕੋਈ ਕਾਰਵਾਈ ਕੀਤੀ ਤਾਂ ਜਲਦੀ ਤੋਂ ਜਲਦੀ ਅਸੀਂ ਕਿਸਾਨ ਜਥੇਬੰਦੀਆਂ ਦਾ ਲੈ ਕੇ ਸਹਾਰਾ ਅਸੀਂ ਉਹਦੇ ਵਿੱਚ ਧਰਨਾ ਲਾਵਾਂਗੇ ਹਸਪਤਾਲ ਦੇ ਵਿੱਚ।
ਸਿਵਲ ਹਸਪਤਾਲ।
ਹਾਂ, ਇੱਕ ਗੱਲ ਸਰ ਹੋਰ ਹੈ, ਜੇ ਕੋਈ ਗੱਲ ਸਾਡੀ ਸੁਣਦਾ ਹੈ ਤਾਂ ਉਹਦੇ ਉੱਤੇ ਕੋਈ ਪਰਚਾ ਦਰਜ ਜਾਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ। ਤਾਂ ਸਾਡੇ ਹੱਕ ਦੇ ਵਿੱਚ ਦੋ ਪੱਤਰਕਾਰ ਖੜ੍ਹੇ ਤੇ ਜੋ ਗੁਰਦੀਪ ਸਿੰਘ ਛਾਜਲੀ ਤੀ, ਇੱਕ ਮੁੰਡਾ ਹੋਰ ਸੀ ਧੂਰੀ ਤੋਂ। ਤਾਂ ਜਦੋਂ ਉਹ ਡਾਕਟਰੀ ਤੋਂ ਕੋਈ ਪੁੱਛ ਪੜਤਾਲ ਕੀਤੀ ਉਹਨਾਂ ਨੇ, ਤਾਂ ਉਹਦੇ ਉੱਤੇ ਵੀ ਮਤਲਬ ਉਹਨਾਂ ਨੇ ਇੱਕ ਗੁੰਡੇ ਬਿਠਾ ਕੇ ਕੁੱਟਮਾਰ ਕੀਤੀ, ਉਹਨਾਂ ਨਾਲ ਬਹੁਤ ਤਸ਼ੱਦਦ ਕੀਤਾ। ਅੱਜ ਉਹ ਜੇਲ੍ਹ ਵਿੱਚ ਬੈਠੇ ਨੇ ਉਸ ਮਤਲਬ ਇਸੇ ਮਾਮਲੇ 'ਚ ਨੂੰ।
ਅੱਜ ਕੌਣ ਕੌਣ ਆਇਆ ਉੱਥੇ ਤੁਸੀਂ?
ਅੱਜ ਅਸੀਂ ਆਏ ਹਾਂ ਜੀ, ਪਿੰਡ ਦੇ ਮੇਰੇ ਨਾਲ ਘੱਟੋ ਘੱਟ ਵੀਹ ਪੱਚੀ ਬੰਦੇ ਨੇ ਜੀ, ਉਸ ਨਾਲ ਕਿਸਾਨ ਜਥੇਬੰਦੀਆਂ ਨੇ ਤੇ ਨਾਲ ਪੇਂਡੂ ਆਪਣੀ ਮਜ਼ਦੂਰ ਯੂਨੀਅਨ ਏਕਤਾ ਝਲੂਰ ਦੇ ਪ੍ਰਧਾਨ ਬੈਠੇ ਨੇ ਜੀ, ਬਾਕੀ ਹੋਰ ਵੀ ਨੇ।
ਮੇਰਾ ਨਾਮ ਜਗਜੀਤ ਸਿੰਘ, ਪਿੰਡ ਗਿੱਦੜਿਆਣੀ।
ਅੱਛਾ, ਕਿਹੜੀ ਯੂਨੀਅਨ ਨਾਲ ਸੰਬੰਧਿਤ ਰੱਖਦੇ ਹੋ?
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਮੀਤ ਪ੍ਰਧਾਨ, ਬਲਾਕ ਲਹਿਰਾ ਗਾਗਾ ਦਾ ਮੀਤ ਪ੍ਰਧਾਨ।
ਅੱਜ ਕਿਸ ਮਾਮਲੇ 'ਚ ਆਏ ਹੋ?
ਅਸੀਂ ਜੀ ਅੱਜ ਜਿਹੜੀ ਇਹ ਲੜਕੀ ਸਰਬਜੀਤ ਕੌਰ ਦੀ ਮੌਤ ਹੋ ਗਈ, ਉਸ ਮਸਲੇ 'ਚ ਆਇਆ। ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਤੇ ਕਿ ਸਾਡਾ ਕਿਉਂ ਨਹੀਂ ਇਹ ਮਸਲਾ ਹੱਲ ਕੀਤਾ ਜਾਂਦਾ, ਕਿਉਂਕਿ ਇਹ ਜਿਹੜੀ ਇਹ ਲੜਕੀ ਦੀ ਮੌਤ ਹੋਈ ਹੈ, ਇਹਦਾ ਅਸਲੀ ਕਾਰਨ ਅਮਨਪ੍ਰੀਤ ਕੌਰ ਖੰਗੂੜਾ ਹੈ। ਉਹਨਾਂ ਨੇ ਇਹਦਾ ਆਪਰੇਸ਼ਨ ਕੀਤਾ ਜੀ, ਕਰਵਾਇਆ ਇਹਨਾਂ ਨੇ ਉਹ ਤੋਂ, ਉਹਦੇ 'ਚ ਨੇ ਵਿੱਚ ਪੱਟੀਆਂ ਛੱਡਤੀਆਂ। ਪੱਟੀਆਂ ਛੱਡਣ ਕਰਕੇ ਇਹਦੇ ਅੰਦਰ ਇਨਫੈਕਸ਼ਨ ਹੋ ਗਈ, ਖਾਣੇ ਵਾਲੀ ਨਾਲੀ ਗਲ ਗਈ, ਇਹਦੀ ਹਾਲਤ ਕਮਜ਼ੋਰ ਹੋ ਗਈ। ਜੇ ਇੱਕ ਹੋਰ ਵੀ ਗੱਲ ਹੈ, ਜੇ ਇਹਨਾਂ ਨੇ ਸਾਡੇ ਤੋਂ ਪੱਤਰਕਾਰ ਭਰਾਵਾਂ ਨੇ ਮਸਲਾ ਇਹਨਾਂ ਦਾ ਮੁੱਦਾ ਚੁੱਕਿਆ ਤਾਂ ਉਹਨਾਂ ਨੂੰ ਇਹਦੇ ਗੁੰਡਿਆਂ ਨੇ ਉੱਥੇ ਕੁੱਟਿਆ ਨੇ ਆਪਣੇ ਦਫ਼ਤਰ ਬੁਲਾ ਕੇ, ਤੇ ਬਾਕੀ ਉਹਨਾਂ ਤੇ ਪਰਚਾ ਕਰਾਤਾ ਉਲਟਾ। ਇਹ ਬਹੁਤ ਗੈਂਗ ਹੈ ਜੀ, ਬੱਚੇ ਵੀ ਵੇਚਣ ਦਾ ਕੰਮ ਕਰਦੀ ਹੈ, ਬੱਚੇ ਵੇਚਦੀ ਹੈ ਇਹ। ਅਸੀਂ ਇਹਦਾ ਇਹਨਾਂ ਨੂੰ ਇਹਨਾਂ ਦੇ ਨਾਲ ਖੜ੍ਹੇ ਹਾਂ। ਜੇ ਇਹਨਾਂ ਨੂੰ ਅਸੀਂ ਇਨਸਾਫ ਦਿਵਾ ਕੇ ਹਟਾਂਗੇ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇਹੀ ਹੈ ਬੇਨਤੀ ਵੀ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਵੀ ਅਸੀਂ ਇਹਨਾਂ ਨੂੰ ਇਹਨਾਂ ਦੇ ਨਾਲ ਖੜ੍ਹੇ ਹਾਂ, ਇਹਨਾਂ ਨੂੰ ਭਰੋਸਾ ਵਿਸ਼ਵਾਸ ਇਨਸਾਫ ਦਿਵਾ ਕੇ ਹਟਾਂਗੇ।
ਕੀ ਨਾਂ ਜੀ ਤੁਹਾਡਾ?
ਜੀਤ ਸਿੰਘ ਹੈ ਜੀ।
ਅਜੀਤ ਸਿੰਘ, ਜਿਹੜੇ ਮ੍ਰਿਤਕ ਸੀ ਤੁਹਾਡੇ ਕੀ ਲੱਗਦੇ ਸੀ?
ਮੇਰੇ ਮਦਰ ਨੇ।
ਕੀ ਹੋਇਆ ਸੀਗਾ ਤੇ ਤੁਹਾਨੂੰ ਜਿਹੜਾ ਮੀਟਿੰਗਾਂ ਬਿਠਾਈਆਂ ਗਈਆਂ, ਉਹਦੇ ਵਿੱਚ ਕੀ ਕਿਹਾ ਗਿਆ ਸਿਵਲ ਸਰਜਨ ਨੂੰ?
ਮੀਟਿੰਗਾਂ ਦੇ ਵਿੱਚ ਸਰਜਨ ਸਰ ਕਹਿੰਦੇ ਸੀ ਵੀ ਜਿਹੜੀ ਕਾਰਵਾਈ ਹੈ ਉਹ ਸਾਰੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਹੋ ਰਹੀ ਹੈ, ਵੀ ਸੁਪਰੀਮ ਕੋਰਟ ਦਾ ਹਦਾਇਤਾਂ ਨੇ ਵੀ ਜਿਹੜੇ ਡਾਕਟਰ ਸਾਹਿਬ ਨੇ ਉਹਨਾਂ ਦੇ ਉੱਤੇ ਡਾਇਰੈਕਟ ਪਰਚਾ ਨਹੀਂ ਦਰਜ ਕੀਤਾ ਜਾ ਸਕਦਾ, ਵੀ ਉਹ ਡਾਕਟਰ ਸਾਹਿਬ ਦਾ ਇੱਕ ਬੋਰਡ ਬੈਠੂਗਾ, ਵੀ ਉਸ ਹਿਸਾਬ ਨਾਲ ਕਾਰਵਾਈ ਚੱਲੂਗੀ। ਪਰ ਸ਼ਾਇਦ ਇਹ- ਪਰ ਜਿਹੜੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਉਹ ਇਸ ਹਿਸਾਬ ਨਾਲ ਨੇ ਵੀ ਜੇ ਡਾਕਟਰ ਦੀ ਮਰੀਜ਼ ਦੀ ਡਾਕਟਰ ਦੇ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ ਤਾਂ ਨਹੀਂ ਡਾਕਟਰ 'ਤੇ ਕੇਸ ਹੁੰਦਾ, ਵੀ ਜੇ ਕੋਈ ਅਣਗਹਿਲੀ ਹੋਈ ਡਾਕਟਰ ਸਾਹਿਬ ਵੱਲੋਂ, ਕੋਈ ਲਾਪਰਵਾਹੀ ਹੋਈ ਹੈ, ਉਸ ਦਾ ਡਾਕਟਰ ਦੇ ਕੋਲੇ ਕੋਈ ਸੇਫਟੀ ਨਹੀਂ, ਕੋਈ ਉਹਦੀ ਇਮਿਊਨਿਟੀ ਨਹੀਂ। ਡਾਕਟਰ ਕਿਰਪਾਲ ਸਿੰਘ ਨੇ ਉਹਦੇ ਸਿਵਲ ਸਰਜਨ, ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਵੀ ਸੁਪਰੀਮ ਕੋਰਟ ਦੀ ਹਦਾਇਤਾਂ ਦੇ ਹਿਸਾਬ ਨਾਲ ਹੀ ਕੇਸ ਚੱਲਦਾ।
ਕਿੰਨਾ ਟਾਈਮ ਤੋਂ ਖੱਜਲ ਖੁਆਰ ਹੋ ਰਹੇ ਹੋ ਤੁਸੀਂ?
ਤਕਰੀਬਨ ਮੀਟਿੰਗ ਹੁੰਦੀ ਨੂੰ ਤਕਰੀਬਨ ਮਈ ਮਹੀਨੇ ਦੀ ਮੀਟਿੰਗ ਹੋਣ ਲੱਗੀ ਜੀ ਦੋ ਹਜ਼ਾਰ ਚੌਵੀ ਤੋਂ।
ਹੂੰ। ਕਿਸ ਤਰ੍ਹਾਂ ਦਾ ਤੁਹਾਨੂੰ ਭਰੋਸਾ ਦਿੱਤਾ ਜਾ ਰਿਹਾ?
ਅੱਜ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲੇ ਸੀ ਜੀ, ਉਹਨਾਂ ਨੇ ਭਰੋਸਾ ਦਵਾਇਆ ਜੀ। ਉਹਨਾਂ ਨੇ ਇੱਕ ਸਪੈਸ਼ਲ ਨੋਡਲ ਅਫਸਰ ਦੀ ਡਿਊਟੀ ਲਾਈ ਹੈ ਜੀ ਇਸ ਮਾਮਲੇ ਦੇ ਉੱਤੇ, ਅਤੇ ਉਹਨਾਂ ਵੱਲੋਂ ਇੱਕ ਹਫ਼ਤੇ ਦਾ ਭਰੋਸਾ ਦਿੱਤਾ ਗਿਆ।
ਅਹ ਕੀ ਕਿਸੇ ਤਰ੍ਹਾਂ ਦਾ ਤੁਹਾਡੇ ਤੇ ਕੋਈ ਦਬਾਅ ਵੀ ਪਾਇਆ ਗਿਆ, ਕੋਈ ਧਮਕਾਇਆ ਵੀ ਜਾ ਰਿਹਾ?
ਹਾਂਜੀ ਸਰ, ਮੇਰੇ ਫਾਦਰ ਨੂੰ ਅਤੇ ਸਾਡੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਝੂਠੇ ਪਰਚੇ ਵੀ, ਛੇੜਛਾੜ ਦਾ ਮਾਮਲਾ ਲਾਉਣ ਦੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ।
ਹੂੰ। ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਜੀ ਕਿ ਡਾਕਟਰ ਦੇ ਖਿਲਾਫ ਜਲਦ ਤੋਂ ਜਲਦ ਕੋਈ ਪਰਚਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਮੇਰੀ ਮਦਰ ਦੇ ਕਤਲ ਦਾ ਪਰਚਾ ਦਰਜ ਕੀਤਾ।
ਜੇਕਰ ਤੁਹਾਡੀ ਮ- ਮੰਗ ਨਹੀਂ ਪੂਰੀ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਸਰ ਆਪਣਾ ਜਥੇ ਸਮੂਹ ਜਥੇਬੰਦੀਆਂ ਸਾਡੇ ਨਾਲ ਨੇ, ਮਜ਼ਦੂਰ ਏਕਤਾ ਅਤੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਤਾਂ ਸਿਵਲ ਸਰਜਨ ਦਫ਼ਤਰ ਵਿਖੇ ਧਰਨੇ ਦਾ ਸਾਡਾ ਅਗਲਾ।
ਸਿੰਘ ਹੈ ਜੀ,
ਗੁਰਜੰਟ ਸਿੰਘ ਜਿਹੜੇ ਮ੍ਰਿਤਕ ਮਹਿਲਾ ਸੀ, ਤੁਹਾਡੇ ਕੀ ਲੱਗਦੇ ਸੀਗੇ?
ਭਰਜਾਈ ਲੱਗਦਾ।
ਅੱਛਾ, ਤੇ ਅ- ਅ, ਕਦੋਂ ਆਪਰੇਸ਼ਨ ਹੋਇਆ ਸੀਗਾ ਤੇ ਕੀ ਪ੍ਰੋਬਲਮ ਸੀ ਉਹਨਾਂ ਨੂੰ?
ਤੇ ਬੱਚੇ ਦਾ ਆਪਰੇਸ਼ਨ ਕਰਾਇਆ ਸੀਗਾ ਜੀ ਇਹਨਾਂ ਦਾ।
ਹੂੰ।
ਉਸ ਤੋਂ ਬਾਅਦ ਆਪਰੇਸ਼ਨ ਕੀਤਾ, ਇਹਦੇ ਮਤਲਬ ਰੇਸ਼ਾ ਚੱਲ ਗਿਆ ਸੀਗਾ ਜੀ।
ਹੂੰ।
ਉਹ ਤੋਂ ਬਾਅਦ ਅਸੀਂ ਸਾਲ ਇਸ ਇਸ ਤਰ੍ਹਾਂ ਹੀ ਉਹ ਕਰਦੇ ਰਹੇ, ਗੇੜੇ ਕੱਢਦੇ ਰਹੇ।
ਹੂੰ।
ਫਿਰ ਅਸੀਂ ਪੀ ਜੀ ਆਈ ਦਿਖਾਏ sangrur.
ਹੂੰ।
ਉੱਥੇ ਉਹਨਾਂ ਨੇ ਕਿਹਾ ਵੀ ਇਹਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ, ਵੀ ਤੁਸੀਂ ਪੀ ਜੀ ਆਈ ਚੰਡੀਗੜ੍ਹ ਦਿਖਾਓ।
ਹੂੰ।
ਫਿਰ ਅਸੀਂ ਚੰਡੀਗੜ੍ਹ ਦਿਖਾਇਆ ਜੀ, ਏਮਸ 'ਚ ਦਿਖਾਇਆ। ਉੱਥੇ ਜਦੋਂ ਉਹਨਾਂ ਨੇ ਆਪਰੇਸ਼ਨ ਕੀਤਾ ਐਮਰਜੈਂਸੀ ਦਾ, ਵਿੱਚੋਂ ਪੱਟੀ ਨਿਕਲੀ ਸੀ।
ਹੂੰ।
ਉਹ ਪੱਟੀ ਦਾ ਕਾਰਨ ਖਾਣੇ ਵਾਲੀ ਪਾਈਪ ਵੀ ਖਰਾਬ ਹੋ ਗਈ ਅਤੇ ਉਹਦੀ ਜਿਹੜੀ ਲੈਟਰਨ ਵਾਲੀ ਪਾਈਪ ਸੀ ਉਹ ਵੀ ਖਰਾਬ ਹੋ ਗਈ।
ਹੂੰ। ਕੋਈ ਕੋਈ ਕਿਸੇ ਤਰ੍ਹਾਂ ਦਾ ਡਾਕਟਰ ਵੱਲੋਂ ਤੁਹਾਡੇ ਨੂੰ ਅਹ, ਪੈਸੇ ਦੇ ਲੈਣ ਦੇਣ ਦੀ ਵੀ ਗੱਲ ਸਾਹਮਣੇ ਆਈ ਸੀ?
ਪੈਸੇ ਲੈਣ ਦੇਣ ਦੀ ਇਹ ਜਿਹੜੀ ਅਮਨਦੀਪ ਖੰਗੂੜਾ ਹੈ, ਉਹਨੇ ਇੱਕ ਇੱਕ ਜੱਸੀ ਨਾਮ ਦੀ ਕੁੜੀ ਰੱਖੀ ਹੋਈ ਹੈ ਅੱਗੇ।
ਹੂੰ। ਕੀ ਉਹ ਆਸ਼ਾ ਵਰਕਰ ਹੈ, ਕੀ ਹੈ ਉਹ?
ਪਤਾ ਨਹੀਂ ਜੀ, ਹੁਣ ਸਾਨੂੰ ਨਹੀਂ ਪਤਾ ਵੀ ਆਸ਼ਾ ਵਰਕਰ ਹੈ ਕੌਣ ਹੈਗੀ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਗਾ।
ਅੱਛਾ। ਹੂੰ ਹੂੰ। ਹਾਂਜੀ।
ਪਰ ਉਹਨਾਂ ਨੇ ਸਾਡੇ ਤੋਂ ਦਸ ਹਜ਼ਾਰ ਰੁਪਇਆ ਮੰਗਿਆ ਸੀਗਾ।
ਹੂੰ।
ਦਸ ਹਜ਼ਾਰ ਤਾਂ ਭਰਾ ਕੋਲ ਹੈ ਨਹੀਂ ਸੀਗਾ। ਇਹਨਾਂ ਨੇ ਕਿਹਾ ਵੀ ਵੀ ਤੁਸੀਂ ਪੰਜ ਹਜ਼ਾਰ ਰੁਪਇਆ ਲੈ ਲਓ। ਪੰਜ ਹਜ਼ਾਰ ਦੇ ਉਹਨੇ ਧੱਕੇ ਨਾਲ ਛੇ ਹਜ਼ਾਰ ਰੁਪਇਆ ਸਾਡੇ ਤੋਂ ਲਿੱਤਾ ਗਾ।
ਕੀ ਕਹਿ ਕੇ ਲਿਆ ਸੀ, ਕਾਹਦੀ ਫੀਸ ਮੰਗੀ ਸੀ ਉਹ?
ਇਹ ਸਾਨੂੰ ਨਹੀਂ ਪਤਾ ਜੀ। ਇਸ ਤਰ੍ਹਾਂ ਕਹਿ ਦੀ ਵੀ ਅਸੀਂ ਵੀ ਛੇ- ਵੀ ਅਸੀਂ ਲੈਂਦੇ ਹਾਂ ਛੇ ਹਜ਼ਾਰ ਰੁਪਇਆ। ਮੰਗਿਆ ਤਾਂ ਉਹਨੇ ਦਸ ਹਜ਼ਾਰ ਰੁਪਏ ਦੀ, ਪਰ ਛੇ ਹਜ਼ਾਰ ਰੁਪਏ ਦੀ ਛੇ ਹਜ਼ਾਰ ਰੁਪਇਆ ਦਿੱਤਾ ਜੀ।
ਇਹ ਇਹ ਆਪਰੇਸ਼ਨ ਦੇ ਦੌਰਾਨ ਮੰਗਿਆ ਸੀ?
ਜੱਸੀ ਨਾਮ ਦੀ ਕੁੜੀ ਹੈ ਜੀ। ਹਾਂ, ਆਪਰੇਸ਼ਨ ਦੇ ਦੌਰਾਨ ਮੰਗਿਆ ਸੀ sangrur ਹਸਪਤਾਲ ਦੇ ਵਿੱਚ।
ਕੋਈ ਤੁਸੀਂ ਇਸ ਬਾਬਤ ਕੋਈ ਰਿਟਰਨ ਦੇ ਵਿੱਚ ਵੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੰਪਲੇਂਟ ਕੀਤੀ ਆ?
ਐਸ ਐਸ ਪੀ ਨੂੰ ਕੰਪਲੇਂਟ ਕੀਤੀ ਹੋਈ ਹੈ ਜੀ।
ਹੂੰ। ਕੀ ਕਾਰਵਾਈ ਹੋਈ ਫਿਰ ਉਹਦੇ ਤੇ?
ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ। ਇਹ ਤਾਂ ਸਾਨੂੰ ਐਂ ਲੱਗ ਰਿਹਾ ਜੀ ਜਿਵੇਂ ਡਾਕਟਰ ਇਹਨੂੰ ਬਚਾਉਣ ਲੱਗ ਰਹੇ ਨੇ ਜੀ, ਬੋਰਡ ਦੇ ਨਾਮ ਤੇ ਸਾਨੂੰ ਖੱਜਲ ਖੁਆਰੀ ਕਰਨ ਲੱਗ ਰਹੇ ਨੇ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ, ਜਲਦੀ ਜਲਦੀ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਜੀ।
ਹੂੰ।
ਕਤਲ ਦਾ ਤਾਂ ਸਾਡਾ ਮਤਲਬ ਕੁੜੀ ਦਾ ਕਤਲ ਕੀਤਾ ਜੀ ਇਹਨਾਂ ਨੇ ਪੱਟੀ ਛੱਡ ਕੇ।